ਪੰਜਾਬ ਦੀਆਂ ਕੰਧਾਂ ਦੇ ਉੱਤੇ ਕਾਲੀ ਸ਼ਾਇਨਾ ਲਿਖਿਆ ਸੀ ਚਿੱਟਾ ਸ਼ਰੀਆਮ ਵਕਦਾ ਹੈ ਬਠਿੰਡਾ ਦਾ ਪਿੰਡ ਹੈ ਜੀ ਮੌੜਖਲਾ ਸਰਕਾਰ ਕਹਿੰਦੀ ਅਸੀਂ ਤਾਂ ਜੀ ਗੈਂਗਸਟਰ ਹੁਦੈਤ ਕੱਪੀ ਹਫਤੇ ਚ ਛੜ ਜੋ ਗੋਲੀਆਂ ਵਿਹਾਂ ਤੱਕ ਚੱਲੀ ਜਾਂਦੀਆਂ ਸ਼ਰੀਆਮ ਚੱਲੀ ਜਾਂਦੀਆਂ ਵੀਆਈਪੀ ਦੇ ਮੌਜੂਦਗੀ ਚ ਚੱਲੀ ਜਾਂਦੀਆਂ ਕਹਿੰਦੇ ਜੀ ਚਿੱਟਾ ਦਾ ਜਿਹੜਾ ਵੇਚਦਾ ਉਹਦਾ ਘਾਟਾ ਦਿੰਨੇ ਆਂ ਅਸੀਂ ਤੇ ਅੰਦਰ ਪੰਜਾਬ ਦੀਆਂ ਕੰਧਾਂ ਤੇ ਲਿਖਿਆ ਜਾ ਰਿਹਾ ਕਿ ਚਿੱਟਾ ਇੱਥੇ ਸ਼ਰੀਆਮ ਹੈ ਜਿਹੜੇ ਪੋਰਸ ਮਟਾਉਣ ਜਾਂਦੀਆਂ ਬੀਬੀਆਂ ਰੋਕਦੀਆਂ ਕਿ ਕਿਉਂ ਇਹਨੂੰ ਕਿਉਂ ਮਟਾਉਣਾ ਆਣੇ ਚਿੱਟੇ ਵਾਲਾ ਫੜਦੇ ਹੁੰਦੇ ਸਨ ਕੀ ਕੈਪਟਨ ਅਮਰਿੰਦਰ ਸਿੰਘ ਭਾਰਤੀ ਜਨਤਾ ਪਾਰਟੀ ਚ ਬਾਗੀਸੁਰਾਲਾ ਪਰੇ ਕੀ ਕੈਪਟਨ ਅਮਰਿੰਦਰ ਸਿੰਘ ਘਰ ਵਾਪਸੀ ਕਰਨਾ ਚਾਹੁੰਦੇ ਨੇ ਕੀ ਕੈਪਟਨ ਅਮਰਿੰਦਰ ਸਿੰਘ ਆਪਣੇ ਹੀ ਤਰੀਕੇ ਨਾਲ ਆਪਣੇ ਹੀ ਢੰਗ ਦੀ ਰਾਜਨੀਤੀ ਕਰ ਰਹੇ ਨੇ ਕੀ ਉਹ ਪੰਜਾਬ ਦੇ ਮੁੱਖ ਸਲਾਹਕਾਰ ਬਜੋ ਬਿਕਰਨਾ ਚਾਹੁੰਦੇ ਨੇ ਕੀ ਉਹ 27 ਦੇ ਵਿੱਚ ਮੁੱਖ ਫਰੇਮ ਚਾਉਣਾ ਚਾਹੁੰਦੇ ਨੇ ਕੀ ਆ ਉਹਨਾਂ ਦੇ ਮਨ ਚ ਜਾਂ ਸੱਚ ਮੁੱਝ ਅਮਰਿੰਦਰ ਸਿੰਘ ਪੰਜਾਬ ਨੂੰ ਲੈ ਕੇ ਫਿਕਰ ਮੰਗਦਾ ਜੀਰਾ ਬਾਬਾ ਨਾਨਕ ਦੀ ਸਟੇਜ ਤੋਂ ਕੇਂਦਰ ਦੀ ਗੋਲੀ ਫੋਟੇ ਨੇ ਭਾਜਪਾ ਦੀ ਬੋਲੀ ਬੋਲਦੇ ਨੇ ਸਰਕਾਰ ਕਾਂਗਰਸ ਦੀ ਪਾਰਟੀ ਵੱਲੋਂ ਚੁਣੀ ਹੋਈ ਮੁੱਖ ਮੰਤਰੀ ਬਜੋ ਹੈ ਪਰ ਬੋਲੀ ਕੇਂਦਰ ਪੰਜਾਬ ਦੇ ਮਸਲਿਆਂ ਲਈ ਅਮਿੰਦਰ ਸਿੰਘ ਕਹਿੰਦੇ ਹਾਂ ਤਾਂ ਪੁੱਛੇ ਹੀ ਨਹੀਂ ਜਾਂਦਾ ਮੇਰੇ ਕੋਲ ਤਜਰਬਾ ਹੈ ਅਗਲਾ ਕਹਿੰਦਾ ਮੈਂ ਐਮਪੀ ਰਿਆ ਐਮਐਲਏ ਰਿਆ ਮੁੱਖ ਮੰਤਰੀ ਰਿਆ ਸਾਡੀ ਸੁਣਾਈ ਨਹੀਂ ਦਿੰਦੇ ਜਦੋਂ ਉਸਤਲਾ ਦਾ ਸਵਾਲ ਆਇਆ ਅਮਿੰਦਰ ਸਿੰਘ ਕਹਿੰਦੇ ਉਹ ਲਿਟਰਚਾ ਛੋਟਾ ਜਵਾਬ ਰਬਨੀਤ ਬਿੱਟੂ ਸਵਾਲ ਕਰਦੇ ਆ ਚੰਡੀਗੜ੍ਹ ਤੋਂ ਲੈ ਕੇ ਪੰਜਾਬ ਦੇ ਮਸਲੇ ਕਹਿੰਦੇ ਤਕਲੀਫ ਕੀ ਆ ਤੁਹਾਨੂੰ ਯੂਨੀਵਰਸਿਟੀ ਜਿਵੇਂ ਚੱਲ ਰਹੀ ਹੋਵੇਂ ਚੱਲਣ ਦਿਓ ਇਹ ਸਵਾਲ ਕਰਤਾ ਪੁੱਛ ਰਿਹਾ ਕਿ ਅਮਰਿੰਦਰ ਸਿੰਘ ਜੀ ਇਹ ਫੈਸਲੇ ਕੇਂਦਰ ਦੀ ਭਾਜਪਾ ਲਈ ਕਹਿੰਦੇ ਫਿਰ ਕੀ ਹੋ ਗਿਆ ਜਿਹੜਾ ਤੂੰ ਕਹਿ ਰਿਹਾ ਕਹਿੰਦੇ ਗਲਤ ਹੈ ਸਰਕਾਰ ਦਾ ਪਹਿਲੂ ਆਉਂਦਾ ਕਿ ਜੀ ਉਹ ਤਾਂ ਕੱਲਿਆਂ ਉਹ ਕਹਿੰਦੇ ਕੱਲਿਆਂ 15 ਸਾਲ ਪੁੱਲ ਜਿਵੇਂ ਭਾਜਪਾ ਪੰਜਾਬ ਚ ਕੱਲਿਆਂ ਸਰਕਾਰ ਬਣਾਉਂਦਾ ਉਹ ਅਮਰਿੰਦਰ ਸਿੰਘ ਭਾਜਪਾ ਦਾ ਉਹ ਲੀਡਰ ਕਹਿ ਰਿਹਾ ਜਿਹਦੀ ਪਤਨੀ ਇੱਕ ਵਾਰ ਭਾਜਪਾ ਵੱਲੋਂ ਐਮਪੀ ਵੀ ਲੜ ਚੁੱਕੀ ਹੈ ਜਿਹਦੀ ਧੀ ਅਗਲੀ ਵਾਰ ਜੇ ਭਾਜਪਾ ਚੋਣ ਲੜਦੀ ਆ ਤਾਂ ਉਹਦੇ ਵਿੱਚ ਮੁਰਲੀ ਸਫਾ ਚ ਹੋਈ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਚਾਨਕ ਸੁਰਖੀਆਂ ਚਾਜ ਜਾਂਦੇ ਨੇ ਸੁਰਖੀਆਂ ਚਾਉਣ ਦਾ ਕਾਰਨ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਪੰਜਾਬ ਨੂੰ ਲੈ ਕੇ ਵੱਡੀ ਨਸੀਹਤ ਉਹਨਾਂ ਵੱਲੋਂ ਕੀਤੀਆਂ ਗਈਆਂ ਟਕੋਰਾ ਇਸ ਨੇ ਹੀ ਪੰਜਾਬ ਤੋਂ ਲੈ ਕੇ ਦਿੱਲੀ ਦਰਬਾਰ ਤੱਕ ਚਰਚਾ ਛੇੜ ਦਿੱਤੀ ਹੈ ਕੀ ਕੈਪਟਨ ਅਮਰਿੰਦਰ ਸਿੰਘ ਭਾਰਤੀ ਜਨਤਾ ਪਾਰਟੀ ਚ ਬਾਗੀਸੁਰਾ ਲਾਪ ਰਹੇ ਨੇ ਕੀ ਕੈਪਟਨ ਅਮਰਿੰਦਰ ਸਿੰਘ ਘਰ ਵਾਪਸੀ ਕਰਨਾ ਚਾਹੁੰਦੇ ਨੇ ਕੀ ਕੈਪਟਨ ਅਮਰਿੰਦਰ ਸਿੰਘ ਆਪਣੇ ਹੀ ਤਰੀਕੇ ਨਾਲ ਆਪਣੇ ਹੀ ਢੰਗ ਦੀ ਰਾਜਨੀਤੀ ਕਰ ਰਹੇ ਨੇ ਕੀ ਨੇ ਉਹਨਾਂ ਦੇ ਬੋਲਾਂ ਦੇ ਮਾਇਨੇ ਕੀ ਉਹਨਾਂ ਦੀ ਪੁੱਛਗਿਛ ਨਹੀਂ ਹੈ ਭਾਜਪਾ ਚ ਕਿ ਉਹ ਆਪਣੀ ਪੁੱਛਗਿਛ ਵਧਾਉਣਾ ਚਾਹੁੰਦੇ ਨੇ ਕੀ ਉਹ ਪੰਜਾਬ ਦੇ ਮੁੱਖ ਸਲਾਹਕਾਰ ਬਜੂ ਬਚਰਨਾ ਚਾਹੁੰਦੇ ਨੇ ਕੀ ਉਹ 227 ਦੇ ਵਿੱਚ ਮੁੱਖ ਫਰੇਮ ਚਾਉਣਾ ਚਾਹੁੰਦੇ ਨੇ ਕੀ ਆ ਉਹਨਾਂ ਦੇ ਮਨ ਚ ਜਾਂ ਸੱਚਮੁੱਚ ਅਮਰਿੰਦਰ ਸਿੰਘ ਪੰਜਾਬ ਨੂੰ ਲੈ ਕੇ ਫਿਕਰਮੰਦ ਨੇ ਪੰਜਾਬ ਨਾਲ ਹੋ ਰਹੀ ਬਧਿੱਕੀ ਨੂੰ ਲੈ ਕੇ ਫਿਕਰਮੰਦ ਨੇ ਪੰਜਾਬ ਦੇ ਉੱਤੇ ਹੋ ਰਹੇ ਕੇਂਦਰੀ ਹਮਲਿਆਂ ਨੂੰ ਲੈ ਕੇ ਚਿੰਤਤ ਨੇ ਕੀ ਉਹ ਅਮਰਿੰਦਰ ਸਿੰਘ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ ਚਾਹੁੰਦੇ ਨੇ ਕੀ ਅਮਰਿੰਦਰ ਸਿੰਘ ਅਕਾਲੀ ਭਾਜਪਾ ਘਟਸੁਰ ਕਰਾਉਣਾ ਚਾਹੁੰਦੇ ਨੇ ਚਾਹੁੰਦੇ ਕੀ ਨੇ ਸਵਾਲ ਇਹ ਨੇ ਇੱਕ ਨਹੀਂ ਦਰਜ ਨਾਲ ਸਵਾਲ ਪੈਦਾ ਹੋਏ ਨੇ ਤੇ ਕਈ ਸਵਾਲਾਂ ਦੇ ਜਵਾਬ ਵੀ ਲੱਭੇ ਨੇ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਅਮਰਿੰਦਰ ਸਿੰਘ ਮੁੱਖ ਮੰਤਰੀ ਕਰਤਾਰਪੁਰ ਸਬ ਦਾ ਲਾਂਗਾ ਖੁੱਲ ਰਿਹਾ ਸੰਗਤ ਨਾਨਕ ਨਾਮ ਲੈਵਾ ਸੰਗਤ ਪੰਜਾਬੀਆਂ ਚ ਚੜਦੇ ਰਹਿੰਦੇ ਪੰਜਾਬ ਚ ਇੱਕ ਖੁਸ਼ੀ ਦਾ ਮਾਹੌਲ ਹੈ ਪਰ ਅਮਰਿੰਦਰ ਸਿੰਘ ਡੇਰਾ ਬਾਬਾ ਨਾਨਕ ਦੀ ਸਟੇਜ ਤੋਂ ਕੇਂਦਰ ਦੀ ਬੋਲੀ ਬੋਲਦੇ ਨੇ ਭਾਜਪਾ ਦੀ ਬੋਲੀ ਬੋਲਦੇ ਨੇ ਸਰਕਾਰ ਕਾਂਗਰਸ ਦੀ ਪਾਰਟੀ ਵੱਲੋਂ ਚੁਣੀ ਹੋਈ ਮੁੱਖ ਮੰਤਰੀ ਵੱਜੋਂ ਹੈ ਤੇ ਪਰ ਬੋਲੀ ਕੇਂਦਰ ਦੀ ਹੈ ਅਮਰਿੰਦਰ ਸਿੰਘ ਕੇਂਦਰ ਚ ਵੀ ਕਾਂਗਰਸ ਦੀ ਸਰਕਾਰ ਹੈ ਪੰਜਾਬ ਚ ਵੀ ਕਾਂਗਰਸ ਦੀ ਸਰਕਾਰ ਤੇ ਅਮਰਿੰਦਰ ਸਿੰਘ ਮੁੱਖ ਮੰਤਰੀ ਨੇ ਪਾਣੀਆਂ ਦੇ ਮਸਲੇ ਤੇ ਬਦਾਨ ਸਵਾਲ ਲੱਗਦੀ ਹੈ ਤੇ ਪਾਣੀਆਂ ਦੇ ਮਸਲੇ ਤੇ ਅਮਰਿੰਦਰ ਸਿੰਘ ਸਟੈਂਡ ਲੈ ਲੈਂਦੇ ਨੇ ਜਿਹੜੀ ਉਹਨਾਂ ਦੀ ਉਹ ਹਾਈ ਕਮਾਂਡ ਨੂੰ ਮਨਜ਼ੂਰ ਨਹੀਂ ਜਿਹੜਾ ਉਹਨਾਂ ਦੀ ਹੀ ਪਾਰਟੀ ਦੀ ਕਾਂਗਰਸ ਲੀਡਰਸ਼ਿਪ ਹਰਿਆਣੇ ਵਾਲੀ ਯੂਨਿਟ ਨੂੰ ਮਨਜ਼ੂਰ ਨਹੀਂ ਪਰ ਅਮਰਿੰਦਰ ਸਿੰਘ ਕਹਿੰਦੇ ਨਾ ਪਾਣੀਆਂ ਦਾ ਰਾਖਾ ਸਰਟੀਫਿਕੇਟ ਲੈਣਾ ਹੈ ਇਹ ਪੰਜਾਬ ਦਾ ਫਿਕਰ ਸੀ ਕਹਿਣ ਤੋਂ ਪਹਿਲਾਂ ਅਮਰਿੰਦਰ ਸਿੰਘ ਜਿਹੜੀ ਧਿਰ ਚ ਰਹਿੰਦੇ ਨੇ ਉੱਥੇ ਰਹਿ ਕੇ ਵੀ ਉਹ ਆਪਣੀ ਵਖਰੀ ਲੀਕ ਖਿੱਚਣ ਦੀ ਕਵਾਇਦ ਨੂੰ ਕਾਇਮ ਰੱਖਦੇ ਨੇ ਸਰਕਾਰ ਦਿੱਲੀ ਦੇ ਵਿੱਚ ਕਾਂਗਰਸ ਦੀ ਸੀ 인ਦਰਾ ਗਾਂਧੀ ਪ੍ਰਧਾਨ ਮੰਤਰੀ ਸੀ 84 ਦਾ ਵਕਤ ਸੀ ਜੂਨ ਮਹੀਨੇ ਚ ਸੱਚਕਣਿਸ਼ੀ ਦਰਬਾਰ ਸਾਹਿਬ ਤੇ ਹਮਲਾ ਤੇ ਅਮਰਿੰਦਰ ਸਿੰਘ ਅਸਤੀਫਾ ਦੇ ਕੇ ਬਾਹਰ ਆ ਜਾਂਦੇ ਨੇ ਉਹ ਅਮਰਿੰਦਰ ਸਿੰਘ ਬਰਨਾਲੇ ਦੀ ਸਰਕਾਰ ਚ ਖੇਤੀਬਾੜੀ ਮੰਤਰੀ ਦਰਬਾਰ ਸਾਹਿਬ ਚ ਪੁਲਿਸ ਦਾ ਦਾਖਲ ਹੋਣਾ ਅਮਨਿੰਦਰ ਸਿੰਘ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਪਰਾ ਹੋ ਜਾਂਦੇ ਨੇ ਕੀ ਅਜੇ ਵੀ ਅਮਰਿੰਦਰ ਸਿੰਘ 'ਚ ਅਜਿਹਾ ਜज्बा ਬਾਕੀ ਹੈ ਕੀ ਉਹਨਾਂ ਕੋਲ ਅਜੇ ਵੀ ਸਿਆਸਤ ਲਈ ਵਕਤ ਪਿਆ ਕੀ ਅਜੇ ਵੀ ਉਹ ਕੋਈ ਨਵਾਂ ਪੈਂਡਾ ਤੈਅ ਕਰਨਾ ਚਾਹੁੰਦੇ ਨੇ ਕੀ ਹੈ ਅਜੇ ਕੀ ਕੀਤਾ ਅਮਨਿੰਦਰ ਸਿੰਘ ਨੇ ਵੈਸੇ ਤੁਸੀਂ ਹੋ ਸਕਦਾ ਕੁਝ ਨੇ ਇੰਟਰਵਿਊ ਸੁਣ ਲਈ ਹੋਵੇ ਅਮਰਿੰਦਰ ਸਿੰਘ ਨਾਲ ਇੰਡੀਆ 2 ਤੇ ਟੂਡੇ ਤੇ ਉੱਤੇ ਇੱਕ ਇੰਟਰਵਿਊ ਹੁੰਦੀ ਹੈ। ਉਸ ਇੰਟਰਵਿਊ 'ਚ ਪੰਜਾਬ ਨੂੰ ਲੈ ਕੇ, ਪੰਜਾਬ ਦੇ ਮਸਲਿਆਂ ਨੂੰ ਲੈ ਕੇ, ਭਾਜਪਾ ਨੂੰ ਲੈ ਕੇ, ਭਾਜਪਾ ਦੀ ਸਿਆਸਤ ਨੂੰ ਲੈ ਕੇ, ਪੰਜਾਬ ਪ੍ਰਤੀ ਉਹਨਾਂ ਦੇ ਨਜ਼ਰੀਆਂ ਨੂੰ ਲੈ ਕੇ ਕਈ ਸਵਾਲ ਹੁੰਦੇ ਨੇ। ਤੇ ਅਮਰਿੰਦਰ ਸਿੰਘ ਹਰ ਸਵਾਲ ਤੇ ਤੇ ਕੁਝ ਸਵਾਲਾਂ ਤੋਂ ਬਿਨਾਂ ਵੀ ਖੁਦ ਉਹ ਆਪਣੇ ਅਜਿਹੇ ਜਵਾਬ ਦਿੰਦੇ ਨੇ ਕਿ ਜਿਹੜੀ ਕੇਂਦਰ ਦੀ ਭਾਜਪਾ ਹਾਈ ਕਮਾਂਡ ਨੂੰ ਘਟੈਲ ਵਿੱਚ ਖੜਾ ਕਰਾਉਂਦੀ ਅਮਰਿੰਦਰ ਸਿੰਘ ਸਿੱਧਾ ਕਹਿੰਦਾ ਕਿ ਪਾਟ ਪਾਸਾ ਤੋ ਸਲਾਹ ਨਹੀਂ ਲੈਂਦੇ ਪੰਜਾਬ ਦੇ ਮਸਲਿਆਂ ਲਈ ਅਮਰਿੰਦਰ ਸਿੰਘ ਕਹਿੰਦੇ ਸਭ ਤੋਂ ਪੁੱਛੇ ਹੀ ਨਹੀਂ ਜਾਂਦਾ ਮੇਰੇ ਕੋਲ ਤਜਰਬਾ ਹੈ ਅਗਲਾ ਕਹਿੰਦਾ ਮੈਂ ਐਮਪੀ ਰਿਆਂ ਐ ਐਮਐਲਏ ਰਿਆਂ ਮੁੱਖ ਮੰਤਰੀ ਰਿਆਂ ਸਾਡੀ ਸਲਾਹ ਹੀ ਨਹੀਂ ਲੈਂਦੇ ਕਹਿੰਦੇ ਸਲਾਹ ਕਿ ਨਹੀਂ ਲੈਂਦੇ ਜਦੋਂ ਸਲਾਹ ਦਾ ਸਵਾਲ ਆਇਆ ਅਮਰਿੰਦਰ ਸਿੰਘ ਕਹਿੰਦੇ ਉਹ ਲਿਟਰਲ ਚਾ ਛੋਟਾ ਜਿਹਾਕ ਰਵਨੀਤ ਬਿੱਟੂ ਉਹ ਦੱਸੂਗਾ ਪੰਜਾਬ ਦੀ ਸਿਆਸਤ ਕਿਵੇਂ ਕਰਨੀ ਹੈ ਪੰਜਾਬ ਦੇ ਬੀਜੇਪੀ ਨੂੰ ਕਿਵੇਂ ਵਿਚਰਨਾ ਚਾਹੀਦਾ ਹੈ ਕਹਿੰਦਾ ਉਹਦੀ ਸਲਾਹ ਚੱਲੂਗੀ ਜਾਂ ਉਹ ਮਨਿੰਦਰ ਸਿੰਘ ਸਿਰਸਾ ਜਿਹੜਾ ਕਹਿੰਦੇ ਹਰਿਆਣੇ 'ਚ ਜੰਮਦਾ ਦਿੱਲੀ 'ਚ ਪੋਲਿਟਿਕਸ ਕਰਦਾ ਹੈ ਦਿੱਲੀ ਦੀ ਰਾਜਨੀਤੀ ਕਰਦਾ ਤੇ ਪੰਜਾਬ 'ਚ ਬੀਜੇਪੀ ਨੂੰ ਸਲਾਹ ਦਿੰਦਾ ਕਹਿੰਦੇ ਉਹ ਸਲਾਹਕਰ ਹੋਣਗੇ ਫਿਰ ਅਮਰਿੰਦਰ ਸਿੰਘ ਕਹਿੰਦੇ ਚੰਡੀਗੜ੍ਹ ਦਾ ਮਸਲਾ ਪੰਜਾਬ ਯੂਨੀਵਰਸਿਟੀ ਦਾ ਮਸਲਾ ਕਹਿੰਦੇ ਕਿਵੇਂ ਫੈਸਲਾ ਲੈ ਸਕਦੇ ਤੁਸੀਂ ਆ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਸਿੱਧਾ ਸਵਾਲ ਕਰਦੇ ਆ ਚੰਡੀਗੜ੍ਹ ਤੋਂ ਲੈ ਕੇ ਪੰਜਾਬ ਨੂੰ ਇਸ ਮਸਲੇ ਕਿਹਨਾਂ ਤਕਲੀਫ ਕੀ ਆ ਤੁਹਾਨੂੰ ਯੂਨੀਵਰਸਿਟੀ ਜਿਵੇਂ ਚੱਲ ਰਹੀ ਹੋਵੇਂ ਚੱਲਣ ਦਿਓ ਤੇ ਸਵਾਲ ਕਰਤਾ ਪੁੱਛਦਾ ਕਿ ਅਮਰਿੰਦਰ ਸਿੰਘ ਜੀ ਇਹ ਫੈਸਲੇ ਕੇਂਦਰ ਦੀ ਭੱਜ ਭੱਲ ਲੱਗੀ ਕਹਿੰਦੇ ਫਿਰ ਕੀ ਹੋ ਗਿਆ ਜਿਹੜਾ ਵੀ ਲੈ ਰਿਹਾ ਕਹਿੰਦੇ ਗਲਤ ਮਤਲਬ ਇਹ ਸਵਾਲ ਸੂਬੇਈ ਹੱਕਾਂ ਦਾ ਮਸਲਾ ਆ ਤੇ ਅਮਰਿੰਦਰ ਸਿੰਘ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਫੈਰਵੀਂ ਕੀਤੀ ਕਪਟਨਦਰ ਸਿੰਘ ਕਹਿੰਦੇ ਨਾਨਕਪੁਰ ਸਾਹਿਬ ਮਤਾ ਸੁਭਿਆ ਦੇ ਘਰਾਣ ਦੀ ਗੱਲ ਕਰਦਾ ਸੁਭਿਆ ਦੇ ਹੱਕਾਂ ਦੀ ਗੱਲ ਕਰਦਾ ਕੇਂਦਰੇ ਦੇ ਤੇ ਨਜ਼ਰਸਾਨੀ ਕਿਉਂ ਨਹੀਂ ਕਰਦੀ ਉਹ ਕਹਿੰਦੇ ਜੀ ਪੰਜਾਬ ਨੂੰ ਲੈ ਕੇ ਕੇਂਦਰ ਨੂੰ ਸੋਚਣ ਦੀ ਲੋੜ ਚੰਡੀਗੜ੍ਹ ਦਾ ਮਸਲਾ ਉਹ ਕਹਿੰਦੇ ਗਲਤ ਹੋ ਰਿਹਾ ਪੰਜਾਬ ਨਾਲ ਜੋ ਹੋ ਰਿਹਾ ਚੰਡੀਗੜ੍ਹ ਤਾਂ ਪੰਜਾਬ ਦਾ ਹੱਕ ਪੰਜਾਬ ਦੀ ਰਾਜਧਾਨੀ ਹੈ ਉਹ ਕਹਿੰਦੇ ਲੋਹਰ ਤੋਂ ਲਿਆ ਕੇ ਚੰਡੀਗੜ੍ਹ ਬਿਠਾ ਕੇ ਹੁਣ ਚੰਡੀਗੜ੍ਹ ਵੀ ਖੋਣਾ ਦਰਸ਼ਕ ਦਾ ਨਜ਼ਰੀਆ ਇਹਨਾਂ ਸਾਰੇ ਮਸਲਿਆਂ ਤੇ ਉਹ ਗੱਲ ਕਰਦੇ ਆ ਓਵਰਲ ਉਹ ਕਹਿੰਦੇ ਵੀ ਸਲਾਹ ਸਹੀ ਲੈਣੀ ਚਾਹੀਦੀ ਆ ਭਾਜਪਾ ਨੂੰ ਫਿਰ ਉਹ ਸਰਕਾਰ ਦਾ ਪਹਿਲੂ ਆਉਂਦਾ ਕਿ ਜੀ ਉਹ ਤਾਂ ਕੱਲਿਆਂ ਉਹ ਕਹਿੰਦੇ ਕੱਲਿਆਂ 15 ਸਾਲ ਭੁੱਲ ਜਵੇ ਭਾਜਪਾ ਪੰਜਾਬ ਚ ਕੱਲਿਆਂ ਸਰਕਾਰ ਬਣਾਉਂ ਉਹ ਅਮਰਿੰਦਰ ਸਿੰਘ ਭਾਜਪਾ ਦਾ ਉਹ ਲੀਡਰ ਕਹਿ ਰਿਹਾ ਹੈ ਜੇ ਜਿਹਦੀ ਪਤਨੀ ਇੱਕ ਵਾਰ ਭਾਜਪਾ ਵੱਲੋਂ ਐਮਪੀ ਵੀ ਲੜ ਚੁੱਕੀ ਐ ਜੇਦੀ ਧੀ ਅਗਲੀ ਵਾਰ ਜੇ ਭਾਜਪਾ ਚੋਣ ਲੜਦੀ ਆ ਤਾਂ ਉਹਦੇ ਵਿੱਚ ਮੁਰਲੀ ਸਫਾ ਚ ਹੋਏਗੀ ਪੂਰਾ ਪਰਿਵਾਰ ਹੁਣ ਭਾਜ ਪਾਈ ਐ ਤੇ ਅਮਰਿੰਦਰ ਸਿੰਘ ਕਹਿੰਦੇ ਵੀ ਜੇ ਪੰਜਾਬ ਚ ਬੀਜੇਪੀ ਨੇ ਸਰਕਾਰ ਬਣਾਉਣੀ ਆ ਤਾਂ ਆਕਾਲੀਆਂ ਨਾਲ ਗੱਠ ਛੋੜ ਕਰਨਾ ਪੈਣਾ ਇੱਥੇ ਮਾਇਨੇ ਕੀ ਨੇ ਸਾਰੀਆਂ ਗੱਲਾਂ ਦੇ ਸਵਾਲ ਇਹ ਕਿ ਅਮਰਿੰਦਰ ਸਿੰਘ ਭਾਜਪਾ ਨੂੰ ਨਸੀਤਾਂ ਦੇ ਰਹੇ ਨੇ ਸਲਾਹਾਂ ਦੇ ਰਹੇ ਨੇ ਜائیں ਦੱਸਣਾ ਚਾਹੁੰਦੀ ਆ ਕਿ ਮੇਰੀ ਹੋਂਦ ਹੈ ਮੈਨੂੰ ਪੁੱਛੋ ਚਾਦ ਰੱਖੋ ਮੈਨਹੀ ਹੈਗਾ ਇਹ ਬਿੱਟੂ ਤੇ ਸਰਸੇ ਨਹੀਂ ਤੁਹਾਡੀ ਗੱਡੀ ਪਾਦ ਲਉਣੀ ਮੇਰਾ ਤਜਰਬਾ ਵਰਤੋ ਜਾਂ ਉਹ ਵੀ ਸੋਸਤਾ ਹੀ ਚ ਅਜੇ ਵੀ ਦਮ ਰੱਖਦੇ ਆ ਕਿ ਮੈਨੂੰ ਚਿਹਰਾ ਬਣਾ ਲਉ ਵੈਸੇ ਸੁਨੀਲ ਜਾਖੜ ਪੀ ਇਸ ਮਾਮਲੇ ਦੇ ਉੱਤੇ ਅਤੌਰ ਪ੍ਰਧਾਨ ਵੀ ਉਂਗਲ ਤਰ ਚੁੱਕੇ ਨੇ ਅਸਤੀਫੇ ਤੋਂ ਪਹਿਲਾਂ ਕਹਿੰਦੇ ਉਹ ਕਿਹੜੇ ਸੀ ਆਪਣੀ ਬਾਜਪਾ ਹੀ ਕਮਾਨ ਨੂੰ ਨਰਿੰਦਰ ਮੋਦੀ ਤੇ ਮਿੰਤਸ਼ਾ ਨੂੰ ਪੰਜਾਬ ਦੇ ਪੰਜਾਬ ਨਜ਼ਰੀਆ ਬਦਲੋ ਪੰਜਾਬ ਨੂੰ ਬਾਕੀ ਸੁਭਿਆਮੰਗ ਤੁਸੀਂ ਨਹੀਂ ਦੇਖ ਸਕਦੇ ਉਸ ਤਰ੍ਹਾਂ ਨਹੀਂ ਚਲਾ ਸਕਦੇ ਹੁਣ ਉਸੇ ਕਤਾਰ ਦੇ ਵਿੱਚ ਅਮਰਿੰਦਰ ਸਿੰਘ ਦੀ ਹੈ ਵੱਡੀ ਇੰਟਰਵਿਊ ਛੋਟੇ ਛੋਟੇ ਲੀਡਰਾਂ ਤੋਂ ਲੈ ਕੇ ਵੱਡੇ ਵੱਡੇ ਲੀਡਰਾਂ ਤੱਕ ਨੂੰ ਕਤਾਰ ਵਿੱਚ ਖੜਾ ਕਰਦੇ ਆ ਜਿਸ ਤਰ੍ਹਾਂ ਇਹ ਕਹਿ ਰਹੀ ਹੈ ਕਿ ਭਾਈ ਸਾਨੂੰ ਪੁੱਛ ਕੇ ਫੈਸਲੇ ਨਹੀਂ ਹੁੰਦੇ ਇਸੇ ਲਈ ਗਲਤ ਫੈਸਲੇ ਹੁੰਦੇ ਨੇ ਇਸੇ ਲਈ ਪੈਰਾਂ ਤੇ ਕਹਾੜਾ ਵੱਜਦਾ ਇਸੇ ਲਈ ਪਛਾਟਣਾ ਪੈਂਦਾ ਇਸ ਨੇ ਸਪੱਸ਼ਟ ਕਰ ਦਿੱਤਾ ਕਿ ਕੇਂਦਰ ਪੰਜਾਬ ਪ੍ਰਤੀ ਜਿਹੜੇ ਫੈਸਲੇ ਲੈ ਰਿਆ ਭਾਜਪਾ ਦੀ ਮੋਦੀ ਵਾਲੀ ਸਰਕਾਰ ਜੋ ਵੀ ਪੰਜਾਬ ਪ੍ਰਤੀ ਫੈਸਲੇ ਲੈ ਰਹੀ ਹੈ ਉਹਦੇ ਵਿੱਚ ਗਲਤ ਸਲਾਹਕਾਰਾਂ ਦੀ ਭੂਮਿਕਾ ਹੈ ਗਲਤ ਧਿਰਾਂ ਦੀ ਭੂਮਿਕਾ ਹੈ ਜਾਂ ਉਹ ਜਿੰਨੇ ਲੀਡਰ ਗਏ ਨੇ ਇਹ ਸਿਰਫ ਲੈਂਚ ਖੜੇ ਨੇ ਕਿ ਵੀ ਕੇਂਦਰ ਦੀ ਸਰਕਾਰ ਐ ਈਡੀਸੀ ਵੀ ਸਾਡੇ ਕੰਨੀ ਦੇਖੂਗੀ ਨਹੀਂ ਹੈਨਾ ਸੂਬੇ ਵਾਲੀ ਜੇ ਵਿਜੀਲੈਂਸ ਤੰਗ ਕਰਦੀ ਆ ਤਾਂ ਘਟੋ ਘਟ ਕੇਂਦਰ ਵਾਲੇ ਸਾਡੇ ਸਾਹ ਰਹਿ ਕੇ ਸਰਪੀਸਲੀ ਉੱਤਰ ਖੜੇ ਨੇ ਜਾਂ ਪੰਜਾਬ ਦੇ ਹੱਕਾਂ ਦਾ ਵੀ ਫਿਕਰ ਹੈਗਾ ਤੇ ਅਮਰਿੰਦਰ ਸਿੰਘ ਪੰਜਾਬ ਦੇ ਹੱਕਾਂ ਲਈ ਬੋਲ ਰਹੇ ਨੇ ਜਾਂ ਆਪਣੀ ਬੱਚੀ ਕੋਈ ਸਿਆਸਤ ਨੂੰ ਚੁਮਕਾਉਣ ਲਈ ਬੋਲ ਰਹੇ ਨੇ ਜਾਂ ਆਪਣੇ ਪਰਿਵਾਰ ਦੀ ਸਿਆਸੀ ਕਿਸਤੀ ਪਾਰ ਲਾਉਣ ਲਈ ਬੋਲ ਰਹੇ ਨੇ ਜਾਂ ਉਹ ਆਪਣੀ ਵਿਵਾਕੀ ਲਈ ਜਿਵੇਂ ਜਾਣੇ ਜਾਂਦੇ ਨੇ ਉਸੇ ਅੰਦਾਜ਼ ਚ ਬੋਲੇ ਨੇ ਪਰ ਹਮ ਸਿਆਸਤ ਲਈ ਉਹਨਾਂ ਕੋਲ ਜ਼ਮੀਨ ਹੈ ਵੀ ਕਿ ਨਹੀਂ ਇਹ ਆਉਣ ਵਾਲਾ ਵਕਤ ਸਾਬਤ ਕਰੂਗਾ ਪਰ ਅਮਰਿੰਦਰ ਸਿੰਘ ਨੇ ਕਈ ਪਾਜ ਉਦੇੜ ਦਿੱਤੇ ਨੇ ਭਾਜਪਾ ਦੇ ਵੀ ਤੇ ਭਾਜਪਾ ਕੀਟਾ ਦੇ ਵੀ ਭਾਰਤੀ ਜਨਤਾ ਪਾਰਟੀ ਦੇ ਇੱਕ ਹੋਰ ਨਜ਼ਰੀਏ ਦੀ ਗੱਲ ਜ਼ਰੂਰ ਕਰਨੀ ਬਣਦੀ ਹੈ। ਪਿਛਲੇ ਦਿਨੀ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਵਿਰੋਧੀ ਕੀਤੇ ਕੁਝ ਫੈਸਲਿਆਂ 'ਚੋਂ ਪੈਰ ਪਿਛਾਂ ਖਿੱਚੇ ਨੇ। ਲਗਾਤਾਰ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤਿੰਨ ਖੇਤੀ ਕਾਨੂੰਨਾਂ ਤੋਂ ਬਾਅਦ ਪੰਜਾਬ ਪ੍ਰਤੀ ਇਹੋ ਜਿਹਾ ਨਜ਼ਰੀਆ ਰੱਖ ਰਹੀ ਹੈ। ਇਹੋ ਜਿਹਾ ਬਤੀਰਾ ਅਪਣਾਇਆ ਜਾ ਰਿਹਾ। ਉਸ ਦੇ ਵਿੱਚ ਕੀ ਅਚਨ ਕੋਈ ਖੜੋਤ ਆਈ? ਕੀ ਉਹਦੇ ਵਿੱਚ ਕੋਈ ਰਾਜਨੀਤਿਕ ਲਾਲਸਾ ਜਾਗੀ ਹੈ ਕੀ ਉਹਦੇ ਵਿੱਚ ਕੋਈ ਸਮਝ ਵਿਕਸਤ ਹੋਈ ਹੈ ਇਹ ਕਈ ਪਹਿਲੂ ਨੇ ਜਿਹੜੇ ਧਿਆਨ ਖਿੱਚਦੇ ਨੇ ਤੁਹਾਡੇ ਜਾਣਛੋਣਾ ਕਿ ਤਿੰਨ ਖੇਤੀ ਕਾਨੂੰਨਾਂ ਤੋਂ ਬਾਅਦ ਲਗਾਤਾਰ ਜਿਹੇ ਫੈਸਲੇ ਹੋਏ ਜਿਹੜੇ ਪੰਜਾਬ ਵਿਰੋਧੀ ਨਸਲ ਐ ਤਿੰਨ ਖੇਤੀ ਕਾਨੂੰਨ ਤਾਂ ਦੇਸ਼ ਵਿਰੋਧੀ ਫੈਸਲਿਆਂ ਵਰਗਾ ਫੈਸਲਾ ਬਣ ਕੇ ਆਇਆ ਸੀ ਜਿਦੇ ਵਿੱਚ ਦੇਸ਼ ਨੇ ਲੜਾਈ ਲੜੀ ਪੰਜਾਬ ਨੇ ਅਗਵਾਈ ਕੀਤੀ ਹਰਿਆਣਾ ਨੇ ਸਾਥ ਦਿੱਤਾ ਤੇ ਤਿੰਨ ਖੇਤੀ ਕਾਨੂੰਨ ਵਾਪਸ ਹੋਏ ਉਸ ਤੋਂ ਬਾਅਦ ਕਹਿੰਦੇ ਜੀ ਅਸੀਂ 50 ਕਿਲੋਮੀਟਰ ਦਾ ਦਾਇਰਾ ਸਰwidehat ਤੋਂ ਜਿਨ੍ਹਾਂ ਨੂੰ ਪਾਕਿਸਤਾਨ ਦੀ ਸਰਦ ਲੱਗਦੀ ਹੈ ਉਹ ਜੀ ਹੁਣ ਕੇਂਦਰੀ ਸੁਰੱਖਿਆ ਦਸਤਿਆਂ ਦੇ ਹਵਾਲੇ ਕਰਦਾ Rajasthan ਤੇ Gujarat ਦੇ ਵਿੱਚ ਇਹਦਾ ਜਿਆਦਾ ਅਸਰ ਨਹੀਂ ਪੈਣਾ ਸਿੱਧਾ ਅਸਰ ਪੈ ਰਿਆ ਸੀ ਤਾਂ ਪੰਜਾਬ 'ਚ ਕਿਉਂਕਿ ਪੰਜਾਬ ਤੇ ਤਾਂ ਖੇਤ ਤਾਰੋਂ ਪਾਰ ਵੀ ਨੇ ਤੇ 50 ਕਿਲੋਮੀਟਰ ਦਾ ਸਾਡੀ ਦਰਸ਼ਨੀ ਜੋੜੀ ਤੇ ਇਹਨਾਂ ਦੁਰਗਾਣਾ ਮੰਦਿਰ ਤੱਕ ਆ ਜਾਂਦਾ ਤੇ ਫਿਰ 50 ਕਿਲੋਮੀਟਰ ਦਾ ਅੰਦਾਜ਼ਾ ਲਾ ਲਓ ਕਿ ਅੱਧਾ ਪੰਜਾਬ ਜਿੱਥੋਂ ਵੀ ਤੁਸੀਂ ਬਾਡਰ ਤੋਂ ਨਪੋ 50 ਕਿਲੋਮੀਟਰ ਉਹ ਦਾਦਾ ਜੇ ਕੇਂਦਰ ਦੇ ਕੰਟਰੋਲ 'ਚ ਤਾਂ ਅੱਧਾ ਪੰਜਾਬ ਦਾ ਏਰੀਆ ਕੇਂਦਰ ਦੇ ਕੰਟਰੋਲ 'ਚ ਆਉਂਦਾ ਫਿਰ ਪਾਣੀਆਂ ਦੇ ਮਸਲੇ ਦੇ ਉੱਤੇ ਲਗਾਤਾਰ ਵਧਿੱਕੀ ਲਗਾਤਾਰ ਅਣਦੇਖੀ ਪੰਜਾਬ ਦੇ ਹੱਕ ਹਕੂਕਾਂ ਦੀ ਤੇ ਉਲਟਾ ਰਾਸਥਾਂ ਦਾ ਮੈਂਬਰ ਵੀ ਐਡ ਕਰਾਂਗੇ ਜੀ ਹਿਮਾਚਲ ਦਾ ਮੈਂਬਰ ਵੀ ਐਡ ਕਰਾਂਗੇ ਜੀ ਹਰਿਆਣੇ ਦਾ ਪੱਖ ਵੀ ਪੂਰਾਗੇ ਜੀ ਹੈ ਕਿ ਮਤਲਬ ਅਦਾਲਤੀ ਬਹਾਨੇ ਨਾਲ ਕੇਂਦਰ ਵਿੱਚ ਬੈਠੂਗਾ ਜੀ ਅਸੀਂ ਵਿਚੋਲਗੀ ਕਰਾਂਗੇ ਜੀ ਅਸੀਂ ਡੈਮਾਂ ਤੇ ਕੰਟਰੋਲ ਵੀ ਕਰਾਂਗੇ ਜੀ ਹੈ ਬੀਬੀਐਮਬੀ ਤੋਂ ਲੈ ਕੇ ਸੁਰੱਖਿਆ ਤੱਕ ਦਾ ਕੰਟਰੋਲ ਕੇਂਦਰ ਕਰੂਗਾ ਜੀ ਸਾਰਾ ਕੁਝ ਹੋਇਆ ਇਹ ਜੋ ਤੱਕੇਬ ਦੀਕੀਆਂ ਚੱਲ ਰਹੀਆਂ ਇਹਦੇ ਵਿੱਚ ਸਾਡਾ ਪਿੰਡੂ ਵਿਕਾਸਪੰਡ ਰੋਕ ਲੋ ਮੰਡੀਆਂ ਨੂੰ ਖਤਮ ਕਰਨ ਦੀ ਇਕਵਾਇਦ ਕਰੋ ਸਿਲੋ ਸਿਸਟਮ ਨੂੰ ਬੜਾਵਾ ਦੇਵੋ ਹਨਾ ਪੰਜਾਬ ਦੇ ਕਿਸਾਨਾਂ ਨਾਲ ਬਦੀਕੀ ਕਰੋ ਸਾਰਾ ਕੁਝ ਚਲੋ ਇਹ ਬਦੀਕੀ ਸਖਰਵਾਲ ਨੂੰ ਵੱਦੀ ਨਜ਼ਰ ਆਈ ਜੇ ਤੋ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਕਿਹਾ ਕਿ ਐਡਾਪਟ ਭਰੋ ਤੁਸੀਂ ਕੋਈ ਧਰਨਾ ਮਜਾਦਾ ਨਹੀਂ ਕਰ ਸਕਦੇ ਲੱਗਿਆ ਕਿ ਯੂਨੀਵਰਸਿਟੀ ਪ੍ਰਸ਼ਾਸਨ ਪੱਧਰ ਤੇ ਫੈਸਲਾ ਵਿਦਿਆਰਥੀ ਧਰਨਾ ਲਾਉਣਗੇ ਤੇ ਫੈਸਲਾ ਵਾਪਸ ਹੋ ਜੂ ਰੋਜ਼ ਸਭ ਦੇ ਦਰਮਿਆਨ ਅਚਾਨਕ ਯੂਨੀਵਰਸਿਟੀ ਨੂੰ ਕੇਂਦਰੀ ਯੂਨੀਵਰਸਿਟੀ ਬਣਾਉਣ ਦੀ ਤਸਵੀਜ਼ ਅੱਗੇ ਵਧਾਉਂਦੇ ਆ ਸੈਨੇਟ ਤੇ ਸਿੰਡੀਕੇਟ ਭੰਗ ਕਰਨ ਦਾ ਫਰਮਾਨ ਆ ਗਿਆ ਇਹੰਦਾ ਹੋ ਗਿਆ ਕਿ ਇਹ ਐਪੀਡਾਪਟ ਵਾਲੀ ਪ੍ਰਕਿਰਿਆ ਕਿਦੇ ਵਿੱਚੋਂ ਜਨਮ ਲੈ ਰਹੀ ਸੀ ਕਿ ਕਾਲੂ ਜੇ ਵੱਡਾ ਅੰਦੋਲਨਬਾਨ ਹੋ ਜਾਵੇ ਤਾਂ ਅੰਦੋਲਨ ਕਰੇ ਨਾ ਸਕਣ ਵਿਦਿਆਰਥੀ ਮਾਪੇ ਡਰਨ ਕਿ ਰੋਕ ਲੋਕ ਨੇ ਨਿਰਣਿਆਂ ਨੂੰ ਤੁਸੀਂ ਅੰਦੋਲਨ ਵਿੱਚ ਪੜਨਾ ਨਹੀਂ ਤੁਹਾਡਾ ਭਵਿੱਖ ਖਤਰੇ ਵਿੱਚ ਪੈ ਗਿਆ ਪਰ ਸੈਨੇਟ ਸਿੰਡੀਕੇਟ ਕਾਲ ਚ ਭੰਗ ਕਰਕੇ ਕਿੰਦੇ ਯੂਨੀਵਰਸਿਟੀ ਬਣਾਉਣ ਦੇ ਇਰਾਦੇ ਨਾਲ ਪੰਜਾਬ ਯੂਨੀਵਰਸਿਟੀ ਜੋ ਕੁਛ ਕੀਤਾ ਉਸਨੇ ਪੰਜਾਬ ਦੇ ਹੱਕਾਂ ਦਾ ਇੱਥੇ ਚਿਰਾਮੋਰਾ ਬਣਿਆ ਉਥੇ ਆਵਾਜ਼ ਬੁਲੰਦ ਹੋਈ ਵਿਦਿਆਰਥੀ ਤਾਂ ਸੰਘਰਸ਼ ਨਿਤਰੇ ਨਿਤ ਬਣਿਆ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਮੁਲਾਜ਼ਮ ਜਥੇਬੰਦੀਆਂ ਸਮਾਜਿਕ ਚਿੰਤਕ ਪੰਜਾਬ ਚਿੰਤਕ ਸਾਹਮਣੇ ਆ ਗਏ ਲੜਾਈ ਵਿਸ਼ਾਲ ਹੋਣ ਲੱਗ ਪਈ ਅਜੇ ਇਹ ਮਾਮਲਾ ਚੱਲ ਰਿਹਾ ਹੈ ਸੈਨਸਿਟੀਟੇ ਦੀ ਨੋਟੀਫਿਕੇਸ਼ਨ ਦਾ ਖੇਡ-ਖੇਡ ਰਿਹਾ ਕੇ ਅੰਦਰ ਪਰ ਪੈਰ ਪਿਸਾਂਟੇ ਮੇ ਤਾਂ ਹੀ ਸਵਾਲ ਕੀਤਾ ਸੀ ਕਿ ਕੀ ਨਜ਼ਰੀਆ ਬਦਲਿਆ ਕਿ ਸਿਆਸਤ ਦਾ ਤਰੀਕਾ ਬਦਲਿਆ ਕਿ ਸਮਝ ਬਦਲ ਰਹੀ ਹੈ ਇਸ ਮਸਲੇ ਤੇ ਸੈਂਟਸ ਨੇਟਲ ਮਸਲੇ ਤੇ ਕੇਂਦਰ ਪੇਸ਼ ਆਟਿਆ ਠੀਕ ਹੈ ਸੈਂਟਸ ਨੇਟਲ ਬਹਾਲ ਹੋ ਗਈ ਪਰ ਚੋਣਾਂ ਵਾਲੀ ਪ੍ਰਕਿਰਿਆ ਲਟਕ ਰਹੀ ਸੀ ਚਲੋ ਦੇਰ ਨਾਲ ਹੀ ਸੀ ਉਸ ਮਸਲੇ ਦੇ ਉੱਤੇ ਵੀ ਦਰਸਤ ਹੋ ਕੇ ਆਇਆ ਕੇਂਦਰ ਕਿ ਲਓ ਜੀ ਅਸੀਂ ਚੋਣਾ ਵੀ ਕਰਾ ਦਿੰਦੇ ਹਾਂ ਹਰਿਆਣਾ ਦਾਖਲ ਹੋਣਾ ਚਾਹੁੰਦਾ ਹੈ ਯੂਨੀਵਰਸਿਟੀ ਦੇ ਵਿੱਚ ਜਿਹੜਾ ਖੁਦ ਛੱਡ ਕੇ ਗਿਆ ਆਪਣੀ ਮਰਜ਼ੀ ਨਾਲ ਮਾਚਲ ਚੰਡੀਗੜ੍ਹ ਚ ਰੱਖਣਾ ਚਾਹੁੰਦਾ ਜਿਹੜਾ ਖੁਦ ਛੱਡ ਕੇ ਗਿਆ ਯੂਨੀਵਰਸਿਟੀ ਚੋਂ ਵੀ ਤੀਰਾਂ ਦੇ ਉੱਤੇ ਵੀ ਥਾਪੜਾ ਕਿਹਦਾ ਮਿਲੂਗਾ ਜੇ ਇਹ ਕੁਝ ਹੋਣਾ ਤਾਂ ਕੇਂਦਰ ਦਾ ਪਰ ਕੇਂਦਰ ਇਸ ਮਸਲੇ ਤੇ ਵੀ ਚੁੱਪ ਪੈ ਗਿਆ ਹਾਂ ਯੂਨੀਵਰਸਿਟੀ ਵਾਲੇ ਮਾਮਲੇ ਤੇ ਪਿੱਛੇ ਹਟਦਿਆਂ ਹਟਦਿਆਂ ਚੰਡੀਗੜ੍ਹ ਨੂੰ ਹੱਥ ਪਾਇਆ ਮੈਸੇ ਤਾਂ ਲੰਮੇ ਸਮੇਂ ਤੋਂ ਇਹ ਪ੍ਰਕਿਰਿਆ ਚੱਲ ਰਹੀ ਹੈ ਹੌਲੀ-ਹੌਲੀ ਉਹ ਜਿਵੇਂ ਲੱਗਿਆ ਰਹਿੰਦਾ ਨਾ ਬੰਦਾ ਕਿ ਪਹਾੜ ਖੋਦੀ ਜੋੜੀ-ਜੋੜੀ-ਜੋੜੀ ਕਰ ਚਲੋ ਆ ਮਾਈਨਿੰਗ ਮਾਫੀਆ ਜੋ ਉਸ ਕਰਦਾ ਜਿਵੇਂ ਉਹਵੇਂ ਚੰਡੀਗੜ੍ਹ ਨੂੰ ਖੋਹ ਰਿਆ ਜਾ ਰਿਹਾ ਸੀ ਓੜੀ-ਓੜੀ ਕੇ ਪੰਜਾਬ ਤੋਂ ਖੋ ਉਹ ਪ੍ਰਕਿਰੇ ਹੌਲੀ-ਹੌਲੀ ਚੱਲ ਰਹੀ ਸੀ ਉਸ ਨੂੰ ਵੱਡਾ ਰੂਪ ਮਿਲਿਆ ਜਦੋਂ ਤੁਸੀਂ ਅੱਜ ਤਰੀਕ 1 ਹੈ 1 ਤਰੀਕ ਤੋਂ ਜਿਹੜਾ ਸੈਸ਼ਨ ਸ਼ੁਰੂ ਹੋਇਆ ਤੇ ਉਹਦੇ ਵਿੱਚ ਤੁਸੀਂ ਲਿਸਟ ਕੀਤਾ ਸੀ ਇਸ ਵੇਲੇ ਨੂੰ ਕਿ ਅਸੀਂ ਸੋਧ ਕਰਨੀ ਹੈ ਤੇ ਲਗਭਗ ਹੋਰ ਝੂਟੀਆਂ ਮੰਗ ਝੂਟੀ ਬਣ ਜਾਣਾ ਪੂਰੀ ਤਰ੍ਹਾਂ ਆਸਪਤਾਲੀ ਦਾ ਕੰਟਰੋਲ ਆ ਲੈਣਾ ਉਹ ਪਰਾਜਪਾਲ ਇੱਥੇ ਲਾ ਦਾਂਗੇ ਪੰਜਾਬ ਦਾ ਹੱਕ ਇਹ ਤੋਂ ਖਤਮ ਚੰਡੀਗੜ੍ਹ ਯੂਨੀਵਰਸਿਟੀ ਦੇ ਮਾਮਲੇ ਤੇ ਪੰਜਾਬ ਯੂਨੀਵਰਸਿਟੀ ਦੇ ਮਾਮਲੇ ਦੇ ਨਾਲ ਚੰਡੀਗੜ੍ਹ ਦਾ ਜਦੋਂ ਇਹ ਮਸਲਾ ਜੁੜਿਆ ਤਾਂ ਕੇਂਦਰ ਨੂੰ ਲੱਗਿਆ ਕਿ ਲੈ ਸਾਡੇ ਖਿਲਾਫ ਤਾਂ ਇੱਕ ਮੋਰਚਾ ਤਿਆਰ ਖੜਾ ਹੈ ਜਦसे ਬੰਦੀਆਂ ਚੰਡੀਗੜ੍ਹ ਚ ਦਾਖਲ ਹੋਣ ਲੱਗ ਪਈਆਂ ਤੇ ਕੇਂਦਰ ਨੂੰ ਫਿਕਰ ਪੈ ਗਿਆ ਕੇਂਦਰ ਨੇ ਦੋ ਮਸਲਿਆਂ ਤੋਂ ਪਿੱਛੇ ਹਟਿਆ ਤੇ ਉਸ ਤੋਂ ਪਹਿਲਾਂ ਕਿਉਂ ਨਹੀਂ ਹਰਿਆਣੇ ਨੂੰ ਚਿੱਠੀ ਲਿਖੀ ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਕਿ ਮੈਂ ਭਾਈ SBYL ਦੇ ਮਸਲੇ ਦੇ ਵਿੱਚ ਨਹੀਂ ਪੈਣਾ ਦੋਵੇਂ ਸੂਬੇ ਆਪੇ ਨਿਬੜਲੋ ਪੈਣਾ ਵਿੱਚ ਬੈਠਦਾ ਸੀ ਤਕੜੀ ਫੜ ਕੇ ਕਿ ਮੁਰਖੀ ਮੈਂ ਬੰਡੂਗਾ ਤੇ ਇਹ ਤੇ ਦੋਵੇਂ ਮੁੱਖ ਮੰਤਰੀ ਚਿੱਠੀ ਲਿਖ ਕੇ ਕੇਂਦਰ ਨੇ ਕਿਹਾ ਕਿ ਮੈਂ ਵਿੱਚ ਨਹੀਂ ਆ ਰਿਹਾ ਦੋਵੇਂ ਸੂਬੇ ਆਪੇ ਨਿਬੜ ਇਸ ਚੰਡੀਗੜ੍ਹ ਦੀ ਰਾਸਤਾਨੇ ਵਾਲੇ ਮਸਲੇ ਤੇ ਪੈਰ ਪਿਸ਼ਾ ਖਿੱਚਲੇ ਚਾਹੇ ਫਿਲਹਾਲ ਖਿੱਚਿਆ ਮੈਂ ਤਾਂ ਹੀ ਵਾਰ-ਵਾਰ ਕਹਿੰਦਾ ਕਿ ਖਤਰਾ ਟਲਿਆ ਨਹੀਂ ਪਰ ਫਿਲਹਾਲ ਪਿੱਛੇ हट ਗਿਆ ਯੂਨੀਵਰਸਿਟੀ ਵਾਲੇ ਮਸਲੇ ਤੇ ਫਿਲਹਾਲ ਪਿੱਛੇ हट ਗਿਆ ਪਰ ਇੱਕ ਹੋਰ ਮਸਲਾ 222 ਚ ਹਰਿਆਣਾ ਨੇ ਅਮਿਤ ਸ਼ਾਹ ਨੂੰ ਮੀਟਿੰਗ ਚ ਕਿਹਾ ਕਿ ਜੀ ਅਸੀਂ ਚੰਡੀਗੜ੍ਹ ਚ ਆਪਣੀ ਵੱਖਰੀ ਵਿਧਾਨ ਸਭਾ ਬਣਾਉਣੀ ਹੈ ਤੇ ਅਮਿਤ ਸ਼ਾਹ ਨੇ ਹਾਂਮੀ ਭਰੀ ਚੰਡੀਗੜ੍ਹ ਪ੍ਰਸ਼ਾਸਨ ਨੂੰ ਹਦਾਇਤ ਹੋ ਗਈ ਜ਼ਮੀਨ ਅਦਲਾ ਬਦਲੀ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਤਿੰਨ ਥਾਵਾਂ ਤੇ ਮਨੋਰ لال ਖੱਟਰ ਦੀ ਸਰਕਾਰ ਨੇ ਜ਼ਮੀਨ ਚੰਡੀਗੜ੍ਹ ਚ ਨਿਸ਼ਾਨਦੇਹੀ ਕਰ ਲਈ ਕਿ 10 ਏਕੜ ਜ਼ਮੀਨ ਸੰ ਦੇ ਦਿਓ ਤੁਹਾਨੂੰ ਇਹਦੇ ਬਦਲੇ ਸਕੇਤੜੀਆਂ ਕੋਲ 12 ਏਕੜ ਦੇ ਦੇਵਾਂਗੇ ਪਰ ਗਲਤ ਤਨ ਪੱਤਰ ਨਹੀਂ ਲੱਗੀ ਮਸਲਾ ਅੱਜ ਇੱਥੇ ਆ ਕੇ ਖੜਿਆ ਕਿ ਜਿਹੜੇ ਅਮਿਤ ਸ਼ਾ ਨੇ ਹਾਂ ਕੀਤੀ ਸੀ ਉਸੇ ਅਮਿਤ ਸ਼ਾ ਨੇ ਉਸੇ ਗ੍ਰਹਿ ਵਿਭਾਗ ਨੇ ਹਰਿਆਣਾ ਨੂੰ ਕਹਿ ਦਿੱਤਾ ਕਿ ਤੁਹਾਨੂੰ ਵੱਖਰੀ ਵਿਧਾਨ ਸਭਾ ਚੰਡੀਗੜ੍ਹ ਚ ਨਹੀਂ ਮਿਲੇਗੀ। ਕੇਂਦਰੀ ਗ੍ਰਹਿ ਮੰਤਰਾਲੇ ਨੇ ਹਰਿਆਣਾ ਸਰਕਾਰ ਦਾ ਇਹ ਮੰਗ ਵਾਲਾ ਮਤਾ ਰੱਦ ਕਰ ਦਿੱਤਾ। ਮੇਰੇ ਧਿਆਨ ਚ ਹੈ ਕਿ ਜਿਹੜਾ ਆਉਂਦੇ ਸਾਲ ਚ ਜਦੋਂ ਪ੍ਰਕਿਰਿਆ ਇਸ ਪਾਸੇ ਨੂੰ ਵੱਧ ਰਹੀ ਹੈ ਕਿ ਇਕੱਠੀਆਂ ਚੋਣਾਂ ਕਰਾਓ ਤਾਂ ਉਹਦੇ ਵਿੱਚ ਜਦੋਂ ਲੋਕ ਸਭਾ ਦੀਆਂ ਸੀਟਾਂ ਹਰਿਆਣਾ ਦੀਆਂ ਵੱਧ ਕੇ 10 ਤੋਂ 14 ਹੋਣੀਆਂ ਹੈ। ਤੈਦਾ ਮਤਲਬ ਵਿਧਾਨ ਸਭਾ ਸੀਟਾਂ 90 ਤੋਂ ਵੱਧ ਕੇ 126 ਤੱਕ ਹੋਣੀ ਹੈ ਇਹਦਾ ਹਵਾਲਾ ਸੀ ਉਹਦੇ ਵਿੱਚ ਕਿ ਜੀ ਸਾਨੂੰ ਤਾਂ ਫਿਰ ਵੱਧ ਜਗ੍ਹਾ ਚਾਹੀਦੀ ਹੈ ਇਸ ਲਈ ਅਸੀਂ ਵੱਖਰੀ ਬਣਾਉਣੀ ਹੈ ਪੰਜਾਬ ਸਰਕਾਰ ਨਵੀਂ ਨਵੀਂ ਬਣੀ ਸੀ ਕਪਟਨ ਨਮਰਿੰਦਰ ਸਿੰਘ ਇਹਦੀ ਭਗਵੰਤ ਮਾਨ ਹੋ ਰਹੇ ਨੇ 222 ਦੇ ਵਿੱਚ ਤੇ ਭਗਵੰਤ ਮਾਨ ਜੀ ਕਹਿੰਦੇ ਜੀ ਫਿਰ ਸਾਨੂੰ ਵੀ ਵੱਖਰੀ ਥਾਂ ਦਿਓ ਮਤਲਬ ਕਹਿਣਾ ਤਾਂ ਇਹ ਸੀ ਕਿ ਭਾਈ ਚੰਡੀਗੜ੍ਹ ਸਾਡਾ ਹੈ ਇਹ ਇੱਥੇ ਕਰਾਇਤੇ ਬੈਠੇ ਨੇ ਇਹਨਾਂ ਨੇ ਵੱਖਰੀ ਵਿਧਾਨ ਸਭਾ ਬਣਾਉਣੀ ਹੈ ਤਾਂ ਆਪਣੀ ਵੱਖਰੀ ਰਾਤਾ ਨਹੀਂ ਬਣਾ ਕੇ ਉੱਥੇ ਬਣਾਉਣਾ ਚੰਡੀਗੜ੍ਹ ਚ ਕਿਉਂ ਇਹ ਕਹਿੰਦੇ ਵੀ ਸਾਨੂੰ ਵੀ ਚੰਡੀਗੜ੍ਹ ਚ ਵੱਖਰੀ ਧਾਂਦ ਦਿਓ ਜੀ ਉਹ ਬਹੁਤ ਮਜ਼ਾਕ ਦਾ ਕਾਰਨ ਬਣਿਆ ਪਰ ਸਰਕਾਰ ਉਮੇ ਲੜਾਈ ਨਹੀਂ ਲੜ ਸਕੀ ਪਰ ਕੀ ਪੰਜਾਬ ਤੋਂ ਇਨਪੁੱਟ ਜਾ ਰਹੀ ਹੈ ਕੇਂਦਰ ਕੋਲ ਕਿ ਪੰਜਾਬ ਹੁਣ ਇਸ ਰੋਹ ਦੇ ਵਿੱਚ ਹੈ ਕਿ ਕੇਂਦਰ ਜਿਹੜਾ ਵੀ ਸੂਬੇ ਦੇ ਖਿਲਾਫ ਸੂਬਾ ਵਾਸੀਆਂ ਦੇ ਖਿਲਾਫ ਸੂਬੇ ਦੇ ਹੱਕ ਦੇ ਖਿਲਾਫ ਕੋਈ ਵੀ ਫੈਸਲਾ ਕਰੂਗਾ ਉਹਦੇ ਤੇ ਵੱਡਾ ਅੰਦੋਲਨ ਹੋਊਗਾ ਹੁਣ ਲੋਕਾਂ ਚ ਇੱਕ ਨੈਟਾ ਬਣ ਰਿਹਾ ਹੈ ਕਿ ਕੇਂਦਰ ਲਗਾਤਾਰ ਬਦੀਕੀ ਕਰ ਰਿਹਾ ਹੈ ਇਸ ਲਈ ਐਸਆਈਐਲ ਦੇ ਮਸਲੇ ਤੇ ਵੀ ਕੇਂਦਰ ਪਿੱਛੇ ਹਟਦਾ ਦਿਖਿਆ ਪੰਜਾਬ ਯੂਨੀਵਰਸਿਟੀ ਦੇ ਮਸਲੇ ਤੇ ਵੀ ਕੇਂਦਰ ਪਿੱਛੇ ਹਟਦਾ ਦਿਖਿਆ ਚੰਡੀਗੜ੍ਹ ਦੀ ਰਾਜਧਾਨੀ ਨੂੰ ਝੂਟੀ ਬਣਾਉਣ ਦੇ ਮਸਲੇ ਦੇ ਪਿੱਛੇ ਹਟਦਾ ਦਿਖਿਆ ਤੇ ਅੱਜ ਹਰਿਆਣਾ ਨੂੰ ਬਖਰੀ ਥਾਂ ਦੇ ਨਾਲੇ ਮਸਲੇ ਤੇ ਵੀ ਪਿੱਛੇ ਹਟਿਆ ਕੀ ਇਹ ਪੰਜਾਬ ਦੀ ਜਿੱਤ ਲਖੀ ਹੈ ਤੇ ਵਿੱਚੋਂ ਜਾਂ ਦੋ ਕਦਮ ਪਿੱਛੇ ਜਾ ਕੇ ਹੋਰ ਵੱਡਾ ਹਮਲਾ ਹੋਣ ਦੀ ਕਵਾਇਦ ਹੈ ਕਿਸ ਪਾਸੇ ਨੂੰ ਸਮਝੀਏ ਸੀ ਸੋ ਇਹ ਗੌਰ ਕਰਨ ਵਾਲਾ ਪਹਿਲੂ ਹੈ ਕਿ ਜਿੰਨਾ ਦਿਖਦਾ ਹੈ ਮਸਲਾ ਉਹਦੇ ਨਾਲੋਂ ਕਿਤੇ ਜ਼ਿਆਦਾ ਗਹਿਰਾ ਗੰਭੀਰ ਹੈ ਪਰ ਫਿਲਹਾਲ ਕੇਂਦਰ ਨੇ ਨਜ਼ਰੀਆ ਜ਼ਰੂਰ ਬਦਲਿਆ ਹੈ ਇਹ ਸਿਆਸੀ ਤੌਰ ਤੇ ਬਦਲਿਆ ਹੈ ਜਾਂ ਸਮਝ ਦੇ ਤੌਰ ਤੇ ਆਉਂਦੇ ਕੁਝ ਦਿਨਾਂ ਚ ਇਹ ਵੀ ਸਪਸ਼ਟ ਹੋ ਜਾਏਗਾ ਤਰਨਤਨ ਜਮਿਨੀ ਚੋਣ ਦੇ ਵਿੱਚ ਸਰਕਾਰ ਜਿੱਤਣ ਤੋਂ ਬਾਅਦ ਵੀ ਉਸ ਸਥਿਤੀ 'ਚ ਨਹੀਂ ਹੈ ਕਿ ਉਹ ਜਿੱਥੇ ਦਾ ਉਮੇ ਜਸ਼ਨ ਮਨਾ ਸਕੇ ਪਰ ਦੂਜੀ ਤਰ ਜਿਹੜੀ ਲਗਾਤਾਰ ਨਿਸ਼ਾਨੇ ਤੇ ਹੈ ਜਿਹੜੀ ਦੋਵੇਂ ਨੰਬਰ ਤੇ ਆਈ ਸ਼੍ਰੋਮ ਨਿਕਲਦਲ ਬਾਦਲਤਰ ਉਹ ਲਗਾਤਾਰ ਸਰਕਾਰ ਦੇ ਪੁਲਿਸ ਦੇ ਸਿਸਟਮ ਦੇ ਨਿਸ਼ਾਨੇ ਤੇ ਉਹਦੇ باوجود ਵੀ ਉਹ ਚੜ੍ਹਦੀ ਕਲਾ 'ਚ ਨਜ਼ਰ ਆਉਣ ਲੱਗ ਪਈ ਤੇ 73 ਸਰਕਾਰ ਜਿੱਤ ਕੇ ਉਹ ਢੇਂ ਦੀ ਕਲਾ 'ਚ ਨਜ਼ਰ ਆ ਰਹੀ ਹੈ। ਅਕਾਲੀ ਦਲ ਦੀ ਉਮੀਦਵਾਰ ਬੀਬੀ ਉਹਨਾਂ ਦੀ ਬੇਟੀ ਕੰਚਨਪ੍ਰੀਤ ਕੌਰ ਜਿਸ ਤਰ੍ਹਾਂ ਉਸ ਨੂੰ ਗੈਂਗਸਟਰ ਦੀ ਪਤਨੀ ਦੱਸ ਕੇ ਕੇਰਨ ਦੀ ਕੋਸ਼ਿਸ਼ ਕੀਤੀ ਉਹਦੇ ਤੇ ਜਿਸ ਤਰ੍ਹਾਂ ਪਰਚੇ ਪਾਏ ਐਫ ਆਈ ਆਰ ਅੰਦਰਜ ਹੋ ਗਈਆਂ ਜੀ 4 ਉਹਨੂੰ ਅਦਾਲਤ ਵਿੱਚੋਂ ਜ਼ਮਾਨਤ ਮਿਲ ਗਈ। ਕਿਹੜੀ ਹਾਲ ਦੀ ਗ੍ਰਫਤਾਰੀ ਨਹੀਂ ਹੋ ਗਈ ਹੈ ਉਹ ਜਾਂਚ ਵਿੱਚ ਸ਼ਾਮਲ ਹੋਣ ਥਾਣੇ ਚਲ ਗਈ ਅਦਾਲਤੀ ਦਿਸ਼ਾਨਦਿਸ਼ਾਂ ਅਨਸਾਰ ਤੇ ਉੱਥੇ ਜੀ ਉਸ ਨੂੰ ਇੱਕ ਹੋਰ ਮਾਮਲਾ ਜਿਹੜਾ ਦਰਜ ਕੀਤਾ ਸੀ ਚੌਣਾਦਰਾਂ ਅਣਪਛਾਤੇਆਂ ਦੇ ਖਿਲਾਫ ਉਹਦੇ ਵਿੱਚ ਇਹ ਪਛਾਣ ਲਈ ਜੀ ਲੋਜੀ ਨੂੰ ਗ੍ਰਫਤਾਰ ਕਰ ਲੋ ਉਹ ਗ੍ਰਫਤਾਰੀ ਤੇ ਮਾਮਲਾ ਵੱਧ ਗਿਆ ਅਦਾਲਤ ਤੱਕ ਗਿਆ ਮਾਮਲਾ ਹਾਈ ਕੋਰਟ ਦੀਆਂ ਹਦਾਇਤਾਂ ਤੋਂ ਬਾਅਦ ਹੈਨਾ ਹੇਠਲੀ ਅਦਾਲਤ ਨੇ ਰਾਤ ਨੂੰ ਚਲਵਾਈ ਸ਼ੁਰੂ ਕੀਤੀ ਹਾਈ ਕੋਰਟ ਨੇ ਜਦ ਹੁਕਮ ਦਿੱਤਾ ਉਸ ਤੋਂ ਬਾਅਦ ਤਰਨ ਤਰਨ ਦੀ ਅਦਾਲਤ ਨੇ ਹਾਂ ਮਤਲਬ ਐਡੀਸ਼ਨਲ ਸੈਸ਼ਨ ਦੀ ਅਦਾਲਤ ਵਿੱਚ ਜਦੋਂ ਸੁਣਵਾਈ ਸ਼ੁਰੂ ਹੋਈ ਤਾਂ ਜੀ 8 ਘੰਟੇ ਸੁਣਵਾਈ ਚੱਲੀ ਰਾਤ ਭਰ ਚੱਲੀ ਸੁਣਵਾਈ ਤੋਂ ਬਾਅਦ ਸਵੇਰੇ ਤੜਕੇ 4 ਵਜੇ ਜਾ ਕੇ ਕੰਚਨਪ੍ਰੀਤ ਰਿਹਾ ਹੁੰਦੀ ਹੈ ਹੁਣ ਅਕਾਲੀ ਦਰ ਕਹਿੰਦਾ ਵੀ ਇਹ ਤਾਂ ਇਹ ਜੀ ਵਧੇ ਕੀ ਕਰ ਲਈ ਉਹਨਾਂ ਨੇ ਕਿ ਹੁਣ ਸਾਰਾ ਰੜੇ ਮੈਦਾਨ ਟਕਰਾਂਗੇ ਉਹਨਾਂ ਤੇ ਉਹ ਕਹਿੰਦੇ ਆ ਗਿਆਂ ਅੱਜ ਤੋਂ ਨਾਮਜਦਗੀਆਂ ਸ਼ੁਰੂ ਨੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਤੇ ਤਾਂ ਜ਼ਿਲ੍ਹਾ ਪ੍ਰੀਸ਼ਦ ਲੜਾਵਾਂਗੇ ਹੁਣ ਕੰਚਨਪ੍ਰੀਤ ਨੂੰ ਅਕਾਲੀ ਦਰ ਸੱਤਾਧਾਰੀ ਧਿਰ ਨੇ ਇਸ ਮਾਮਲੇ 'ਚ ਆਪਣੀ ਫਜ਼ੀਅਤ ਕਰਾਈ ਹੈ। ਅਕਾਲੀ ਦਲ ਬਾਦਲ ਧਿਰ ਤੋਂ ਬਿਨਾਂ ਵੀ ਜਿਹੜੇ ਦਲ ਨੇ ਉਹ ਵੀ ਸਰਕਾਰ ਦੀ ਪੁਲਿਸ ਦੀ ਇਸ ਕਾਰਵਾਈ ਦੀ ਕੜੇ ਸ਼ਬਦਾਂ 'ਚ ਨਿੰਦਾ ਕਰ ਰਹੇ ਨੇ। ਇਹ ਸ਼ੋਭਾ ਨਹੀਂ ਹੈ। ਇਹ ਟੱਕਰ ਨਾ ਪਾਰਟੀ ਦਾ ਪਾਰਟੀ ਟੱਕਰੋ। ਜੇ ਟੱਕਰ ਨਹੀਂ ਤਾਂ ਉਹਨਾਂ ਦੀਆਂ ਲਿਆਓ ਕੋਈ ਕਫਲੇ ਨੇ, ਲਿਆਓ ਕੋਈ ਭ੍ਰਸਟਾਚਾਰ ਹੈ, ਪੁਰਾਣੇ ਫੈਸਲੇ ਨੇ ਕੋਈ ਲਿਆਓ ਉਹਨਾਂ ਨੂੰ। ਕਰੋ ਕਾਰਵਾਈ। ਪਰ ਇਹ ਸਾੜ ਦੇ ਵਿੱਚ ਮਤਲਬ ਵੈਸੇ ਵੀ ਆਪਣੇ ਤਾਂ ਦੀ ਧਿਆਣੀ ਦੇ ਮਾਮਲੇ ਦੇ ਵਿੱਚ ਜਿਵੇਂ ਆਪਣਾ ਸੱਭਿਆਚਾਰ ਹੈ ਕੋਈ ਸ਼ੋਭਾ ਨਹੀਂ ਦਿੰਦਾ ਤੇ ਜੇ ਸੱਚਮੁੱਚ ਉਹਦੇ ਖਿਲਾਫ ਸਬੂਤ ਨੇ ਫਿਰ ਤੋਹਤੋ ਕਿਉਂ ਨਹੀਂ ਉਹਦੀ ਜਮਾਨਤ ਕਿਵੇਂ ਨਹੀਂ ਤੁਸੀਂ ਰਿਕਵਾ ਸਕਦੇ ਫਿਰ ਦੀ ਜਮਾਨਤ ਕਿਵੇਂ ਹੋ ਗਈ ਜੇ ਰੁਕ ਤਾ ਸੱਚ ਨੇ ਕਿ ਜੀ ਗੈਂਗਸਟਰ ਦੀ ਪਤਨੀ ਆ ਸਾਡੇ ਕੋਲ ਸਬੂਤ ਪੜੇ ਨਹੀਂ ਕਿ ਉਹ ਤਾਂ ਉਹਦੇ ਖਿਲਾਫ ਵੀ ਕਈ ਕਾਰਵਾਈਆਂ ਨੇ ਜਿਹੜੇ ਕਰਮੀਆਂ ਹੈਗੇ ਸਾਬਤ ਕਿਉਂ ਨਹੀਂ ਉਹ ਵੈਸੇ ਕਹਿੰਦੀ ਆ ਪੁਲਿਸ ਕਿ ਅਸੀਂ ਉੱਪਰਲੀ ਅਦਾਲਤ ਜਾਵਾਂਗੇ ਜਦੋਂ ਜਾਵਾਂਗੇ ਤਾਂ ਦੇਖਾਂਗੇ ਪਰ ਫਿਲਹਾਲ ਇਸ ਦੇ ਨਾਲ ਕੀ ਅਕਾਲੀ ਦਲ ਵੱਡਾ ਹੋ ਰਿਹਾ ਕੀ ਅਕਾਲੀ ਦਲ 27 ਦੇ ਲਈ ਤਕੜਾ ਹੋ ਰਿਹਾ ਕੀ ਇਸ ਨੂੰ ਆਮੋ ਸਾਹਮਣੇ ਦੀ ਟੱਕਰ ਦੀ ਬਜਾਏ ਕਈ ਕੋਣ ਦੀ ਟੱਕਰ ਬਣਾਇਆ ਜਾ ਰਿਹਾ ਹੈ ਕਿ ਇਹ ਭਾਜਪਾ ਲਈ ਵੀ ਸਹਾਈ ਹੋ ਸਕਦਾ ਹੈ ਕਿ ਕੱਲੋਂ ਅਕਾਲੀ ਦਲ ਵੱਡਾ ਹੋਊਗਾ ਤਾਂ ਸਾਡੇ ਨਾਲ ਗੱਠ ਜੋੜਦਾ ਸਾਨੂੰ ਵੀ ਫਾਇਦਾ ਹੋਊਗਾ ਇਹ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੋਈ ਲੁਕਮਾ ਖੇੜਦਾ ਨਹੀਂ ਚਾਹੇ ਸਿੱਧੀ ਅੱਖ ਨਾਲ ਜੋ ਦਿਖ ਰਿਹਾ ਉਹੀ ਵਾਪਰ ਰਿਹਾ ਪਰ ਕੋਈ ਮੋਟ ਕੋਛ ਰਿਹਾ ਚਲੋ ਅੰਜਪੀਤਾਲੇ ਮਾਮਲੇ 'ਚ ਤਾਂ ਸਰਕਾਰ ਨੇ ਫਜ਼ੀਅਤ ਕਰਾ ਲਈ ਪਰ ਸਰਕਾਰ ਦੀ ਫਜ਼ੀਅਤ ਤਾਂ ਪੰਜਾਬ ਦੀਆਂ ਹੁਣ ਕੰਦਾ ਨਹੀਂ ਕਰਦੀ ਸਰਕਾਰ ਕਹਿੰਦੀ ਅਸੀਂ ਤਾਂ ਜੀ ਗੈਂਗਸਟਰ ਨੂੰ ਹੁਦੈਤ ਕਰਤੀ ਹਫਤੇ ਚ ਛੜ ਜੋ ਗੋੜੀਆਂ ਵਿਹਾਂ ਤੱਕ ਚੱਲੀ ਜਾਂਦੀਆਂ ਸ਼ਰੀਆਮ ਚੱਲੀ ਜਾਂਦੀਆਂ ਵੀਆਈਪੀ ਦੇ ਮੌਜੂਦਗੀ ਚ ਚੱਲੀ ਜਾਂਦੀਆਂ ਹੈਨਾ ਤੇ ਇੱਧਰ ਕਹਿੰਦੇ ਜੀ ਚਿੱਟਾ ਤਾਂ ਜਿਹੜਾ ਵੇਚਦਾ ਉਹਦਾ ਘੱਟਾ ਧਾ ਦਿੰਨੇ ਆ ਸੀ ਤੇ ਇੱਧਰ ਪੰਜਾਬ ਦੀਆਂ ਕੰਧਾਂ ਤੇ ਲਿਖਿਆ ਜਾ ਰਿਹਾ ਕਿ ਚਿੱਟਾ ਇੱਥੇ ਸ਼ਰੀਆ ਮਿਲਦਾ ਜੀ ਤੀਰ ਲਾ ਲਾ ਕੇ ਲਿਖਿਆ ਜਾ ਰਿਹਾ ਜਦੋਂ ਪੁਲਿਸ ਮਟਾਉਣ ਜਾਂਦੀਆਂ ਬੀਬੀਆਂ ਰੋਕਦੀਆਂ ਕਿ ਕਿਉਂ ਇਹਨੂੰ ਕਿਉਂ ਮਟਾਉਣਾ ਨੇ ਚਿੱਟੇ ਵਾਲਾ ਤਾਂ ਫੜਦੀ ਹੁੰਦੇ ਸਤ ਬਿਲਕੁਲ ਪੰਜਾਬ ਦੀਆਂ ਕੰਧਾਂ ਦੇ ਉੱਤੇ ਕਾਲੀ ਸ਼ਾਇਨਾ ਲਿਖਿਆ ਸੀ ਚਿੱਟਾ ਸ਼ਰੀਆਮ ਵਿਖਦਾ ਹੈ ਬਠਿੰਡਾ ਦਾ ਪਿੰਡ ਹੈ ਜੀ ਮੋੜਕਲਾ ਮੋੜਕਲਾ ਦੇ ਲੋਕਾਂ ਨੇ ਜੁੱਧ ਨਸ਼ੇ ਦੇ ਵਿਰੁੱਧ ਆਪਣੇ ਤਰੀਕੇ ਨਾਲ ਲੜਨਾ ਸ਼ੁਰੂ ਕੀਤਾ ਹੈ ਕਹਿੰਦੇ ਜੀ ਇੱਧਰ ਚਿੱਟਾ ਸ਼ਰੀਆਮ ਮਿਲਦਾ ਹੈ ਤੀਰ ਲਾ ਕੇ ਲਿਖਿਆ ਤੇ ਪੁਲਿਸ ਨੂੰ ਜਦੋਂ ਪਤਾ ਲੱਗਿਆ ਕਿ ਮੋੜ ਪਿੰਡ ਦੇ ਵਿੱਚ ਮੋੜਕਲਾ ਦੇ ਵਿੱਚ ਦੋ ਤਿੰਨ ਥਾਵਾਂ ਦੇ ਉੱਤੇ ਅਜਿਹੇ ਕੰਧਾਂ ਦੇ ਉੱਤੇ ਲਿਖਿਆ ਇਹ ਤਾਂ ਮਟਾਉਣ ਗਈ ਪੁਲਿਸ ਤੇ ਬੀਬੀਆਂ ਨੇ ਘੇਰ ਲਈ ਪੁਲਿਸ ਉਹ ਕਹਿੰਦੇ ਭਈ ਤਸਕਰਾਂ ਦੇ ਖਿਲਾਫ ਤਾਂ ਕਾਰਵਾਈ ਨਹੀਂ ਹੁੰਦੀ ਦੋਤੋਂ ਇੱਥੇ ਸ਼ਰੀਆਮ बिकਦਾ ਹੈ ਸਾਨੂੰ ਸਾਰਿਆਂ ਨੂੰ ਪਤਾ ਤੁਹਾਨੂੰ ਪਤਾ ਹੀ ਨਹੀਂ ਤੁਸੀਂ ਆਹ ਮਟਾਉਣ ਆਗੇ ਤਾਂ ਇਹਦਾ ਚਿੱਟਾ बिकਣਾ ਹਟ ਜਾਊਗਾ ਪੁਲਿਸ ਕਹਿੰਦੀ ਜੀ ਅਸੀਂ ਰਾਉਂਡ ਅਪ ਕਰ ਲਈ ਜੀ ਅਜੇ ਕੁਝ ਮਿਲਿਆ ਨਹੀਂ ਜੀ ਮਤਲਬ ਕਮਾਲਾ ਭਾਈ ਸੋ ਹੁਣ ਪੰਜਾਬ ਦੀਆਂ ਕੰਧਾਂ ਵੀ ਸਰਕਾਰ ਨੂੰ ਮੂੰਹ ਚੜਾਉਣ ਲੱਗੀਆਂ ਪਰ ਸਿਸਟਮ ਸਿਆਸਤ ਤੇ ਇਹ ਸਾਰਾ ਮਾਫੀਆ ਇੰਨਾ ਬੇਸ਼ਰਮ ਹੈ ਇੰਨੀ ਮੋਟੀ ਚਮੜੀ ਹੈ ਕੋਈ ਅਸਰ ਨਹੀਂ ਰੱਬ ਬਚਾਏ Batı Şükür.